ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀ ਕ੍ਰਿਸ਼ਨਾ ਮੰਦਿਰ ਸਿੰਬਲ ਚੌਂਕੀ 'ਚ ਧੂਮ-ਧਾਮ ਨਾਲ ਮਨਾਈ ਗਈ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ। ਸਵੇਰ ਤੋਂ ਹੀ ਮੰਦਿਰ 'ਚ ਲੱਗੀ ਰਹੀਆਂ ਭਾਰੀ ਰੌਣਕਾਂ, ਸੰਗਤਾਂ ਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਨੰਨੇ ਮੁੰਨੇ ਬੱਚੇ ਵੀ ਸ਼੍ਰੀ ਕ੍ਰਿਸ਼ਨ ਬਾਲ ਸਰੂਪ ਦੀ ਵੇਸ਼ਭੂਸ਼ਾ 'ਚ ਨਜ਼ਰ ਆਏ। ਮੰਦਿਰ ਵੱਲੋਂ ਭਜਨ ਕੀਰਤਨ 'ਚ ਭਰੇ ਹੋਏ ਪੰਡਾਲ 'ਚ ਔਰਤਾਂ ਨੇ ਖੂਬ ਰੰਗ ਬੰਨ੍ਹਿਆ। ਆਈ ਹੋਈਆਂ ਸੰਗਤਾਂ ਨੂੰ ਮੰਦਿਰ ਕਮੇਟੀ ਵੱਲੋਂ ਪ੍ਰਸ਼ਾਦ ਵੀ ਵੰਡਿਆ ਗਿਆ। ਮੰਦਿਰ ਦੇ ਜਨਰਲ ਸੈਕਟਰੀ ਸ਼੍ਰੀ ਵੀਕੇ ਸਹਿਗਲ, ਟ੍ਰੈਜਰਰ ਗੁੰਜਨ ਸੋਨੀ, ਪੰਡਿਤ ਰਾਮ ਪ੍ਰਸਾਦ ਜੀ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੀਆਂ ਸ਼ਰਧਾਲੂਆਂ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਸਾਲ 1955-56 ਤੋਂ ਹਰ ਸਾਲ ਮੰਦਿਰ ਵੱਲੋਂ ਸਾਲ ਭਰ 'ਚ ਵੱਖ-ਵੱਖ ਵਿਸ਼ੇਸ਼ ਦਿਨ ਮਨਾਉਂਦੇ ਹਾਂ। ਸਮਾਜ ਵਿੱਚ ਫੈਲੀ ਕੁਰੀਤੀਆਂ ਤੋਂ ਰਾਹਤ ਪਾਉਣ ਲਈ ਭਗਵਾਨ ਸ਼੍ਰੀ ਕ੍ਰਿਸ਼ਨ ਅੱਗੇ ਪ੍ਰਾਰਥਨਾ ਵੀ ਕੀਤੀ ਗਈ। ਆਓ ਤੁਹਾਨੂੰ ਲੈ ਚੱਲਦੇ ਹਾਂ ਸ਼੍ਰੀ ਕ੍ਰਿਸ਼ਨਾ ਮੰਦਿਰ ਸਿੰਬਲ ਚੌਂਕੀ, ਜਿੱਥੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਗੁਣਗਾਨ ਹੋ ਰਿਹਾ ਹੈ, ਤੇ ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਝਲਕੀਆਂ। ਤੇ ਜੇਕਰ ਤੁਹਾਨੂੰ ਖਬਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ Punjab Hub news ਦਾ ਮੈਂਬਰ ਜ਼ਰੂਰ ਬਣਨਾ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਨਾ। ਜੈ ਸ਼੍ਰੀ ਕ੍ਰਿਸ਼ਨਾ।
ਭਗਵਾਨ ਵਿਸ਼ਨੂੰ ਮੰਗਲਮ ਗਰੁੜਧਵਜ ਮੰਗਲਮ ਪੁੰਡਰੀਕਾਕਸ਼ ਮੰਗਲਾय ਤਨੋ ਹਰਿ। ਸ਼੍ਰੀਮਨ ਲਕਸ਼ਮੀ ਨਾਰਾਇਣ ਸ਼੍ਰੀ ਕ੍ਰਿਸ਼ਨ ਕਿਰਪਾ ਪ੍ਰਾਪਤੀ ਜੈ।
ਜੈ ਸ਼੍ਰੀ ਕ੍ਰਿਸ਼ਨਾ ਸਰ। ਸਰ, ਅੱਜ ਜਿੱਥੇ ਦੁਨੀਆ ਭਰ ਵਿੱਚ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਜਨਮ ਉਤਸਵ ਜਿਹੜਾ ਹੈ ਕਿ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਅੱਜ ਬਟਾਲਾ ਵਿੱਚ ਸ਼੍ਰੀ ਕ੍ਰਿਸ਼ਨਾ ਮੰਦਿਰ ਵਿੱਚ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਕਿ ਕ੍ਰਿਸ਼ਨ ਜਿਹੜਾ ਜਨਮ ਉਤਸਵ ਮਨਾਇਆ ਜਾ ਰਿਹਾ, ਥੋੜ੍ਹਾ ਉਹਦੇ ਬਾਰੇ ਥੋੜ੍ਹਾ ਦੱਸ ਦਿਓ ਸਰ।
ਸਾਡਾ ਸ਼੍ਰੀ ਕ੍ਰਿਸ਼ਨ ਮੰਦਿਰ ਮਹੱਲਾ ਸਿੰਬਲ ਬਟਾਲਾ ਦੇ ਵਿੱਚ 1955-56 ਦੇ ਵਿੱਚ ਬਣਿਆ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਮਤਲਬ ਹਰ ਸਾਲ ਅਸੀਂ ਬੜੇ ਧੂਮ-ਧਾਮ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਸ਼੍ਰੀ ਜਨਮ ਕ੍ਰਿਸ਼ਨ ਅਸ਼ਟਮੀ ਦੇ ਰੂਪ 'ਚ ਮਨਾਉਂਦੇ ਹਾਂ ਔਰ ਸੰਗਤਾਂ ਇੱਥੇ ਮਹੱਲੇ ਵਾਲੇ, ਗਲੀ ਮਹੱਲੇ ਵਾਲੇ ਸਾਨੂੰ ਬਹੁਤ ਸਾਥ ਦਿੰਦੇ ਨੇ ਤੇ ਸਾਰੇ ਰਲ ਮਿਲ ਕੇ ਇਹ ਜਿਹੜਾ ਅਸੀਂ ਪਵਿੱਤਰ ਤਿਉਹਾਰ ਮਨਾਉਂਦੇ ਹਾਂ।
ਤੇ ਮੈਂ ਐਜ਼ ਏ ਜਨਰਲ ਸੈਕਟਰੀ ਇਸ ਮੰਦਿਰ ਦਾ ਵਾਂ। ਮੇਰੇ ਪਿੱਛੇ ਗੁੰਜਨ ਸੋਨੀ ਬੈਠਾ ਹੈ, ਇਹ ਟ੍ਰੈਜ਼ਰਰ ਆ ਔਰ ਪੰਡਤ ਜੀ ਰਾਮ ਪ੍ਰਸਾਦ ਜੀ ਬੈਠੇ ਨੇ। ਅਸੀਂ ਇਹ ਜਿਹੜੇ ਤਿਉਹਾਰ ਹੈ ਸਾਰੇ ਆਪਸ 'ਚ ਰਲ ਮਿਲ ਕੇ ਹਰ ਸਾਲ ਇਸ ਤਰ੍ਹਾਂ ਹੀ ਮਨਾਉਂਦੇ ਹਾਂ, ਤਾਂ ਕਿ ਭਗਵਾਨ ਕ੍ਰਿਸ਼ਨ ਨੇ ਜੋ ਸੰਦੇਸ਼ ਗੀਤਾ ਦੇ ਵਿੱਚ ਦਿੱਤਾ, ਅਸੀਂ ਸਾਰੇ ਉਹ ਰਲ ਮਿਲ ਕੇ ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਤਿਉਹਾਰ ਮਨਾਉਂਦੇ ਹਾਂ। ਔਰ 16 ਅਗਸਤ 2025 ਅੱਜ ਇਹ ਜਿਹੜਾ ਤਿਉਹਾਰ ਹੈ, ਅਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਦੇ ਵਿੱਚ ਸਾਰੇ ਨਤਮਸਤਕ ਹੋ ਕੇ ਕਰ ਰਹੇ ਹਾਂ। ਔਰ ਸਾਡੀ ਜਿਹੜੀ ਲੇਡੀ ਸਤਸੰਗ ਸਭਾ, ਉੱਧਰ ਤੁਸੀਂ ਦੇਖ ਆਏ ਹੋ ਹਾਲ ਦੇ ਵਿੱਚ, ਉਹਨਾਂ 'ਚ ਵੀ ਬੜਾ ਉਤਸ਼ਾਹ ਹੈ ਤੇ ਸਾਰੇ ਹੀ ਅਸੀਂ ਰਲ ਮਿਲ ਕੇ ਇਹ ਭਗਵਾਨ ਕ੍ਰਿਸ਼ਨ ਦੀ ਮਹਿਮਾ ਕਰਦੇ ਹਾਂ। ਔਰ 12 ਵਜੇ ਸਾਡੇ ਮੰਦਿਰ ਦੇ ਜਿਹੜੇ ਪੰਡਿਤ ਜੀ ਨੇ ਪੂਰਾ ਆਪਣੇ ਭਗਵਾਨ ਕ੍ਰਿਸ਼ਨ ਦੇ ਜਦੋਂ ਜਨਮ ਦਾ ਟਾਈਮ ਹੈਗਾ, ਉਦੋਂ ਭੋਗ ਪਾਉਣਗੇ। ਫਿਰ ਉਹਦੇ ਬਾਅਦ ਸੰਗਤਾਂ ਨੂੰ ਅਸੀਂ ਪ੍ਰਸ਼ਾਦ ਵਿਤਰਿਤ ਕਰਾਂਗੇ। ਔਰ ਸਵੇਰੇ ਵੀ ਅਸੀਂ ਜਿਹੜਾ ਨੈਕਸਟ ਡੇ ਹੈ, ਸੰਡੇ ਆ, ਅਸੀਂ ਉਹਦੇ ਵਿੱਚ ਜਿਹੜਾ ਵੀ ਸਾਡੇ ਮੰਦਿਰ ਵੱਲੋਂ ਸਿਸਟਮ ਚੱਲਦਾ ਪਿਆ, ਪ੍ਰਥਾ ਚੱਲਦੀ ਪਈ ਹੈ, ਉਹ ਵੀ ਅਸੀਂ ਕੜਾਹ ਪ੍ਰਸ਼ਾਦ ਔਰ ਉਹਦੇ ਨਾਲ ਜੋ ਵੀ ਸਿਸਟਮ ਹੋਏਗਾ, ਉਹ ਅਸੀਂ ਸਾਰੀ ਸੰਗਤ ਦੇ ਵਿੱਚ ਵਿਤਰਿਤ ਕਰਾਂਗੇ। ਔਰ ਮੈਂ ਅੱਜ ਦੇ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਅੱਗੇ ਦੋਨੋਂ ਹੱਥ ਜੋੜ ਕੇ ਮੰਦਿਰ ਦੇ ਵਿੱਚ ਬੈਠ ਕੇ ਪ੍ਰਾਰਥਨਾ ਕਰ ਰਹੇ ਹਾਂ ਕਿ ਇਹ ਸਾਡਾ ਜਿਹੜਾ ਸਾਲ ਹੈ ਸ਼ੁਭ ਸ਼ੁਭ ਹੋਵੇ ਔਰ ਸਰਬੱਤ ਦੇ ਭਲੇ ਦੀ ਇਹ ਅਰਦਾਸ ਕਰਨੇ ਹਾਂ। ਜੈ ਸ਼੍ਰੀ ਕ੍ਰਿਸ਼ਨ।
ਯੈਸ।
ਜੈ ਸ਼੍ਰੀ ਕ੍ਰਿਸ਼ਨ।